ਹਾਂਜੀ ਸਰ, ਕੀ ਮਾਮਲਾ ਜੀ, ਅੱਜ ਜਿਹੜੀ ਪੀਸੀ ਕੀਤੀ ਜਾ ਰਹੀ ਹੈ ਜੀ?
ਅੱਜ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਸਰਕਾਰ ਲੈਂਡ ਪੂਲਿੰਗ ਦਾ ਇੱਕ ਐਕਟ ਲਿਆ ਰਹੀ ਹੈ, ਉਹਦੇ ਖਿਲਾਫ ਸਾਰੇ ਪ੍ਰਦੇਸ਼ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਹੋ ਰਹੀ ਹੈ। ਇਸ ਤੋਂ ਪਹਿਲਾਂ ਅਸੀਂ ਗਵਰਨਰ ਸਾਹਿਬ ਨੂੰ ਮਿਲੇ ਸੀਗੇ ਔਰ ਪ੍ਰਦਰਸ਼ਨ ਵੀ ਹੋਏ ਨੇ ਔਰ ਸਾਡੇ ਪ੍ਰਧਾਨ ਜੀ ਵੱਲੋਂ ਵੀ ਇੱਕ ਗਵਰਨਰ ਹਾਊਸ ਦੇ ਵਿੱਚ ਮਿਲਣ ਤੋਂ ਬਾਅਦ ਪ੍ਰੈਸ ਨੂੰ ਆਪਣੇ ਸੈਂਟੀਮੈਂਟਸ ਜਿਹੜੇ ਦੱਸੇ ਸੀ। ਹੁਣ ਲੈਂਡ ਪੂਲਿੰਗ ਹੈ ਕਿਆ? ਇਹ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਸਰਕਾਰ ਅਰਬਨਾਈਜੇਸ਼ਨ ਜਿਹੜਾ ਹੈ, ਲੋਕਲ ਐਗਰੀਕਲਚਰ ਨੂੰ ਖਤਮ ਕਰਨ ਦੇ ਨਾ- ਲਈ, ਅਰਬਨਾਈਜੇਸ਼ਨ ਕਰਨ ਲਈ, ਕੰਸਟਰਕਸ਼ਨ ਕਰਨ ਦੇ ਲਈ ਲੈਂਡ ਜਿਹੜੀ ਹੈ ਉਹਨੂੰ ਅਕਵਾਇਰ ਕਰ ਰਹੀ ਹੈ। ਕੱਲਾ ਲੁਧਿਆਣਾ ਤੇਈ ਹਜ਼ਾਰ ਏਕੜ ਜ਼ਮੀਨ, ਹੁਸ਼ਿਆਰਪੁਰ ਪੰਜ ਸੌ ਪੰਜਾਹ ਏਕੜ ਜ਼ਮੀਨ ਜਿਹੜੀ ਹੈ ਉਹ ਇਸ ਲੈਂਡ ਪੂਲਿੰਗ 'ਚ ਲੈ ਰਹੇ ਨੇ। ਹਰ ਜ਼ਿਲ੍ਹੇ ਦਾ ਅਲੱਗ-ਅਲੱਗ ਡਾਟਾ ਹੈ। ਮੈਂ ਸਿਰਫ ਦੋ ਇਸ ਕਰਕੇ ਦੱਸੇ ਆ ਕਿ ਅਸੀਂ ਹੁਸ਼ਿਆਰਪੁਰ 'ਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਤਾਂ ਸਾਡੇ ਕਿੰਨੀ ਹੈ ਤੇ ਸਭ ਤੋਂ ਜ਼ਿਆਦਾ ਕਿੰਨੀ ਹੈ। ਹੁਣ ਲੈਂਡ ਪੂਲਿੰਗ ਕਰਨੀ ਕੀ ਹੈ ਸਰਕਾਰ ਨੇ? ਪੰਜਾਬ ਇੱਕ ਐਗਰੀਕਲਚਰ ਸਟੇਟ ਹੈ। ਅਰਬਨਾਈਜੇਸ਼ਨ ਆਲਰੇਡੀ ਪੰਜਾਬ ਜਿਹੜਾ ਹੈ ਉਹ ਨੈਸ਼ਨਲ ਐਵਰੇਜ ਨਾਲੋਂ ਬਾਰਾਂ ਪਰਸੈਂਟ ਜ਼ਿਆਦਾ ਅਰਬਨਾਈਜੇਸ਼ਨ ਕਰ ਚੁੱਕਾ। ਕਹਿਣ ਤੋਂ ਭਾਵ ਕਿ ਇਕੱਤੀ ਪਰਸੈਂਟ ਅਰਬਨਾਈਜੇਸ਼ਨ ਜਿਹੜਾ ਹੈ ਉਹ ਦੇਸ਼ 'ਚ ਹੈਗਾ, ਜਦਕਿ ਪੰਜਾਬ ਦੇ ਵਿੱਚ ਅਰਬਨਾਈਜੇਸ਼ਨ ਜਿਹੜਾ ਹੈ ਉਹ ਬਤਾਲੀ ਪਰਸੈਂਟ ਆਲਰੇਡੀ ਹੋ ਚੁੱਕਾ। ਹੁਣ ਲੈਂਡ ਪੂਲਿੰਗ ਨਾਲ ਇੱਕ ਏਕੜ ਜੇ ਜ਼ਮੀਨ ਇਹ ਲੈਂਦੇ ਆ ਤਾਂ ਉਸ ਨੂੰ ਸਿਰਫ ਰੈਜ਼ੀਡੈਂਸ਼ੀਅਲ ਪਲਾਟ ਮਿਲਣਾ ਔਰ ਇੱਕ ਏਕੜ ਤੋਂ ਉੱਪਰ ਲੈਂਦੇ ਆ ਤਾਂ ਇੱਕ ਕਮਰਸ਼ੀਅਲ ਪਲਾਟ ਮਿਲਣਾ। ਤਾਂ ਸਿਰਫ ਲੈਂਡ ਐਕੁਜੀਸ਼ਨ ਤੋਂ ਬਾਅਦ ਉਹ ਕਿਸਾਨ ਨਾ ਆਪਣੀ ਜ਼ਮੀਨ ਵੇਚ ਸਕਦਾ, ਨਾ ਵਾਹ ਸਕਦਾ, ਨਾ ਕਿਸੇ ਨਾਲ ਐਗਰੀਮੈਂਟ ਕਰ ਸਕਦਾ। ਉਹ ਇੱਕ ਤਰ੍ਹਾਂ ਦੀ ਸਰਕਾਰ ਦੀ ਹੋ ਗਈ। ਤਾਂ ਉਸ ਦੇ ਬਦਲੇ ਕਿਸਾਨ ਨੂੰ ਤੀਹ ਹਜ਼ਾਰ ਰੁਪਈਆ ਪਰ ਏਕੜ ਸਾਲ ਦਾ ਉਹ ਮੁਆਵਜ਼ਾ ਜਾਂ ਜਿਹਨੂੰ ਅਸੀਂ ਕਹਿੰਦੇ ਹਾਂ ਠੇਕਾ ਮਿਲੇਗਾ, ਜਦ ਕਿ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਠੇਕੇ ਦਾ ਰੇਟ ਸੱਠ ਸੱਤਰ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਪਰ ਕਿੱਲਾ ਹੈਗਾ। ਪਹਿਲਾਂ ਤਾਂ ਇਹੀ ਧੋਖਾ, ਫਿਰ ਦੇਣਾ ਤਿੰਨ ਸਾਲ ਵਾਸਤੇ। ਜੇ ਤਿੰਨ ਸਾਲ ਲਈ ਦੇਣਾ ਤਾਂ ਉਸ ਤੋਂ ਬਾਅਦ ਕਿਸਾਨ ਕੀ ਕਰੂਗਾ? ਹੁਣ ਜੇ ਕਿਸਾਨ ਦੀ ਰੋਜ਼ੀ ਰੋਟੀ ਹੀ ਚਲੇ ਗਈ, ਜ਼ਮੀਨ ਹੀ ਚਲੇ ਗਈ, ਤਾਂ ਕਿਸਾਨ ਜਿਹੜਾ ਹੈ ਉਹ ਕੀ ਕਰੇਗਾ? ਪੰਜਾਬ ਇੱਕ ਐਗਰੀਕਲਚਰ ਸਟੇਟ ਹੈ, ਇਹਨੂੰ ਅਰਬਨਾਈਜੇਸ਼ਨ ਵੱਲ ਨਹੀਂ ਧਕੇਲਿਆ ਜਾ ਸਕਦਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਹੁਣ ਤੁਸੀਂ ਇੱਕ ਇਮੇਜਿਨ ਕਰੋ ਕਿ ਪੰਜਾਬ 'ਚ ਕਿੰਨੇ ਮਾਫੀਆ ਕੰਮ ਕਰ ਰਹੇ ਨੇ। ਡਰੱਗ ਮਾਫੀਆ ਪੰਜਾਬ 'ਚ ਕੰਮ ਕਰਦਾ, ਟਰਾਂਸਪੋਰਟ ਮਾਫੀਆ ਪੰਜਾਬ 'ਚ ਕੰਮ ਕਰਦਾ, ਮਾਈਨਿੰਗ ਮਾਫੀਆ ਪੰਜਾਬ 'ਚ ਕੰਮ ਕਰਦਾ, ਕਬਜ਼ੇ ਕਰਨ ਵਾਲੇ ਪੰਜਾਬ 'ਚ ਕੰਮ ਕਰਦੇ ਪਏ ਨੇ। ਹੁਣ ਸਰਕਾਰੀ ਮਾਫੀਆ ਇਹ ਜਿਹੜਾ ਹੈ ਲੈਂਡ ਪੂਲਿੰਗ ਦੇ ਤਹਿਤ ਬਿਲਡਰਸ ਦਾ ਇੱਕ ਹੋਰ ਮਾਫੀਆ ਜਿਹੜਾ ਹੈ ਤਿਆਰ ਹੋ ਕੇ ਖੜਾ ਹੋ ਗਿਆ। ਮੈਂ ਇਹ ਵੀ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦਾ, ਜੇ ਸਰਕਾਰ ਨੇ ਅਰਬਨਾਈਜੇਸ਼ਨ ਵੱਲ ਜਾਣਾ ਤਾਂ ਜਿੰਨੀਆਂ ਅਨਅਪਰੂਵਡ ਕਲੋਨੀਆਂ, ਜਿਹੜੀਆਂ ਇਨਕੰਪਲੀਟ ਕਲੋਨੀਆਂ ਪਈਆਂ, ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਲੀਗਲਾਈਜ਼ ਕਰਕੇ ਉਹਨਾਂ ਦੇ ਵਿੱਚ ਸਹੂਲਤਾਂ ਦੇ ਕੇ ਲੋਕਾਂ ਨੂੰ ਉੱਥੇ ਵਸਾਇਆ ਜਾ ਸਕਦਾ।
ਜੇ ਕਿਸਾਨ ਦੀ ਜ਼ਮੀਨ ਖੋਹ ਕੇ ਜ- ਕਿਸਾਨ ਨੂੰ ਬੇਰੋਜ਼ਗਾਰ ਨਹੀਂ ਕੀਤਾ ਜਾ ਸਕਦਾ। ਹੁਣ ਕਿਸਾਨ ਦੀ ਜ਼ਮੀਨ ਨਾਲ ਕਿੰਨੇ ਲੋਕ ਜੁੜੇ ਹੋਏ ਨੇ? ਪਹਿਲਾਂ ਮਜ਼ਦੂਰ ਜੁੜਿਆ ਹੋਇਆ ਇੱਕ ਕਿਸਾਨ ਕੋਲ। ਤੁਸੀਂ ਦੇਖਦੇ ਆ, ਜਦੋਂ ਵੀ ਕਿਤੇ ਫਸਲ ਬੀਜਣ ਦਾ ਕੰਮ ਆਉਂਦਾ, ਕੱਟਣ ਦਾ ਕੰਮ ਆਉਂਦਾ ਜਾਂ ਉਹਨੂੰ ਦੇਖਣ ਦਾ ਕੰਮ ਆਉਂਦਾ, ਕਿੰਨੇ ਲੋਕ ਜ਼ਮੀਨਾਂ 'ਚ ਕੰਮ 'ਚ ਲੱਗੇ ਹੋਏ ਨੇ। ਦੂਸਰਾ, ਜਿਹੜੀ ਫਸਲ ਤਿਆਰ ਹੁੰਦੀ ਹੈ, ਉਹਦੀ ਟਰਾਂਸਪੋਰਟੇਸ਼ਨ ਲਈ ਉਹ ਇੱਕ ਲੋਕ ਕੰਮ ਆਉਂਦੇ ਨੇ। ਫਿਰ ਫਰਟੀਲਾਈਜ਼ਰ, ਸੀਡ, ਦੂਸਰਾ ਸਪਰੇਅ ਵਗੈਰਾ, ਉਹ ਵੇਚਣ ਵਾਲੇ ਲੋਕ ਕੰਮ ਆਉਂਦੇ ਨੇ ਤੇ ਫਿਰ ਆੜ੍ਹਤੀਏ ਕੰਮ ਆਉਂਦੇ ਨੇ। ਦੂਜਾ, ਅਸੀਂ ਲੋਕ ਜਿਨ੍ਹਾਂ ਨੇ ਉਹ ਕਿਸਾਨ ਦੀ ਬੀਜੀ ਹੋਈ ਫਸਲ ਨੂੰ ਖਾਣਾ, ਫਿਰ ਅਸੀਂ ਕੰਮ ਆਉਂਦੇ ਹਾਂ। ਜਦੋਂ ਇਹ ਪੂਲਿੰਗ ਹੋ ਜਾਏਗੀ ਤਾਂ ਜ਼ਮੀਨ ਘਟ ਜਾਏਗੀ, ਤਾਂ ਕਿਸਾਨ ਜਿਹੜਾ ਹੈ ਉਹ ਕੇਂਦਰ ਦੇ ਅਨਾਜ ਭੰਡਾਰ ਦੇ ਵਿੱਚ ਕਿੰਨੀ ਕੰਟਰੀਬਿਊਸ਼ਨ ਕਰਦਾ ਸੀ? ਸਾਰੇ ਦੇਸ਼ ਨੂੰ ਅਨਾਜ ਖਾਣ ਵਾਲਾ ਕਿਸਾਨ ਅੱਜ ਉਹ ਲੈਂਡਲੈਸ ਹੋ ਜਾਏਗਾ।
ਸਰ, ਕਿਸਾਨਾਂ ਵੱਲੋਂ ਇਸ ਚੀਜ਼ ਦਾ ਵਿਰੋਧ ਵੀ ਕੀਤਾ ਜਾਣਾ।
ਇੱਕ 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 ਲੈਂਡਲੈਸ ਹੋ ਜਾਏਗਾ। ਸੋ ਇਸ ਕਰਕੇ ਅਸੀਂ ਇਸ ਚੀਜ਼ ਦਾ ਬਾਰ-ਬਾਰ ਵਿਰੋਧ ਕਰਦੇ ਹਾਂ। ਦੂਜੀ ਗੱਲ, ਲੋੜ ਕੀ ਪਈ ਹੈ ਨਵਾਂ ਐਕਟ ਲੈਂਡ ਪੂਲਿੰਗ ਲਿਆ ਕੇ? ਜੇ ਕਰਨੀ ਹੈ ਤਾਂ ਤੁਸੀਂ ਆਲਰੇਡੀ ਇੱਕ ਐਕਟ ਬਣਿਆ ਹੋਇਆ, ਲੈਂਡ ਐਕੁਜੀਸ਼ਨ ਐਕਟ, ਉਹਦੀਆਂ ਧਾਰਾਵਾਂ ਜਿਹੜੀਆਂ ਨੇ ਉਹਦੇ ਅੰਡਰ, ਕਿਉਂਕਿ ਸਰਕਾਰ ਨੂੰ ਜ਼ਿਆਦਾ ਪੈਸਾ ਦੇਣਾ ਪੈਣਾ, ਇਸ ਕਰਕੇ ਉਹਨੂੰ ਓਵਰਰਾਈਡ ਕਰਕੇ, ਉਹਨੂੰ ਜਿਹੜਾ ਹੈ ਅਣਦੇਖਾ ਕਰਕੇ ਇੱਕ ਲੈਂਡ ਪੂਲਿੰਗ ਦਾ ਨਵਾਂ ਐਕਟ ਜਿਹੜਾ ਹੈ ਉਹ ਬਣਾਉਣ ਨੂੰ ਸਰਕਾਰ ਸ਼ੁਰੂ ਕਰ ਰਹੀ ਹੈ। ਇਸ ਕਰਕੇ ਮੈਂ ਸਮਝਦਾ ਕਿ ਆਰਥਿਕ ਤੌਰ ਤੇ ਪੰਜਾਬ ਜਿਹੜਾ ਹੈ ਉਹ ਬਹੁਤ ਪਿਛੜ ਜਾਏਗਾ। ਪੰਜਾਬ ਦੀ ਆਮਦਨ, ਕਿਸਾਨਾਂ ਦੀ ਆਮਦਨ ਘਟ ਜਾਏਗੀ, ਬੇਰੁਜ਼ਗਾਰੀ ਬਹੁਤ ਜ਼ਿਆਦਾ ਇਸ ਗੱਲ ਨਾਲ ਵੱਧ ਜਾਏਗੀ।
ਸਰ, ਕਿਸਾਨਾਂ ਵੱਲੋਂ ਇਸ ਚੀਜ਼ ਦਾ ਵਿਰੋਧ ਵੀ ਕੀਤਾ ਜਾਣਾ, ਉਸ ਵੇਲੇ ਭਾਜਪਾ ਦਾ ਕੀ ਸਟੈਂਡ ਰਹੇਗਾ ਜੀ?
ਅਸੀਂ ਤਾਂ ਅੱਜ ਤੋਂ ਸ਼ੁਰੂ ਹੋ ਗਏ ਹਾਂ, ਕਿਸਾਨ ਵੀ ਅੱਜ ਤੋਂ ਸ਼ੁਰੂ ਹੋ ਗਏ ਨੇ। ਜਦ ਅਸੀਂ ਉਹਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਤੁਹਾਡੀ ਜ਼ਮੀਨ ਜਿਹੜੀ ਹੈ ਉਹ ਚਲੇ ਜਾਏਗੀ। ਦੇਖੋ, ਇਹ ਕਿਸੇ ਦੇ ਮੂੰਹ 'ਚੋਂ ਰੋਟੀ ਖੋਹਣ ਦਾ ਕੰਮ ਕਰ ਰਹੇ ਹੈ। ਕਿਸਾਨ ਜਿਹੜਾ ਹੈ ਉਹ ਅੱਜ ਆਪਣੇ ਖੇਤਾਂ ਵਿੱਚ ਕੰਮ ਕਰਕੇ ਕਿੰਨੇ ਲੋਕਾਂ ਦਾ ਢਿੱਡ ਭਰਦਾ। ਜੇ ਉਹ ਜ਼ਮੀਨ ਨਹੀਂ ਰਹੇਗੀ ਤਾਂ ਬੇਰੋਜ਼ ਹੋ ਕੇ ਤਾਂ ਕਿਸਾਨ ਜਾਏਗਾ ਕਿੱਥੇ, ਕਰੇਗਾ ਕੀ? ਇਹ ਇਹ ਸਰਕਾਰ ਕੋਲ ਕੋਈ ਵੀ ਤੇ ਅਲਟਰਨੇਟਿਵ ਹੈ ਨਹੀਂ। ਨਾ ਕੋਈ ਨੌਕਰੀ ਦੇਣ ਦਾ ਪ੍ਰੋਵੀਜ਼ਨ ਹੈ, ਨਾ ਸਰਕਾਰ ਦੀ ਆਮਦਨ ਦਾ ਜ਼ਰੀਆ ਬਣਾਉਣ ਦਾ ਪ੍ਰੋਵੀਜ਼ਨ। ਤੀਹ ਹਜ਼ਾਰ ਰੁਪਈਆ ਸਾਲ ਏਕੜ, ਤੁਸੀਂ ਇਮੇਜਿਨ ਕਰੋ, ਜਿਹਦੀ ਹੈ ਹੀ ਏਕੜ ਜ਼ਮੀਨ। ਬਹੁਤ ਛੋਟੇ ਕਿਸਾਨ ਵੀ ਹੈ, ਮੰਝਲੇ ਕਿਸਾਨ ਵੀ ਹੈ, ਵੱਡੇ ਕਿਸਾਨ ਵੀ ਹੈ। ਸੋ ਇਹਨਾਂ ਦੇ ਵਿੱਚ ਜੋ ਲੈਂਡਲੈਸ ਹੋ ਜਾਣਗੇ, ਉੱਥੇ ਖੇਤੀ ਨਹੀਂ ਹੋਏਗੀ, ਜ਼ਮੀਨ ਬੈਰਨ ਹੋ ਜਾਏਗੀ। ਜਾਂ ਜ਼ਮੀਨ ਬੈਰਨ ਹੋ ਜਾਏਗੀ ਤਾਂ ਉੱਥੇ ਕੰਸਟਰਕਸ਼ਨ। ਇੱਕ ਤਾਂ ਇਹ ਦੱਸਣਾ ਚਾਹੀਦਾ ਵੀ ਲੋੜ ਕੀ ਪਈ ਹੈ ਸਾਨੂੰ, ਕਿੰਨੇ ਮਕਾਨ ਚਾਹੀਦੇ ਨੇ ਹੋਰ, ਅਰਬਨਾਈਜੇਸ਼ਨ ਲਈ ਕਰਨਾ ਕੀ ਹੈ। ਇਹ ਸਰਕਾਰ ਦਾ ਕੋਈ ਪਬਲਿਕ ਡੋਮੇਨ 'ਚ ਗੱਲ ਹੈ ਨਹੀਂ। ਸੋ ਅਸੀਂ ਇਹਨੂੰ ਡਟ ਕੇ ਇਸ ਗੱਲ ਦਾ ਵਿਰੋਧ ਕਰਦੇ ਹਾਂ।